ਲਓ ਜੀ, ਕਾਲਾ ਸੱਪ ਰੰਗਾ ਸੂਟ ਪੇਸ਼ ਹੈ, ਜੋ ਕਿ ਰੀਸਟਾਕ ਹੋਇਆ। ਜਿਹੜੀਆਂ ਮੇਰੀਆਂ ਭੈਣਾਂ ਲੈਣ ਤੋਂ ਰਹਿ ਗਈਆਂ ਸੀ, ਆਜੋ, ਆਪਣੇ ਕੋਲ ਦੁਬਾਰਾ ਫੇਰ ਰਿਪੀਟ ਹੋ ਗਿਆ ਕਾਲਾ ਸੱਪ ਰੰਗਾ ਸੂਟ। ਬਹੁਤ ਹੀ ਸ਼ਾਨਦਾਰ ਆਈਟਮ ਹੈ। ਆ ਫੋਟੋ ਦਿਖਾ ਦਿਓ ਜੀ ਇੱਕ ਵਾਰੀ। ਦੁਪੱਟਾ ਬੜਾ ਘੈਂਟ ਹੈ ਜੀ, ਪਿਓਰ ਕਾਟਨ ਦਾ ਕਾਲਾ ਸੱਪ ਰੰਗਾ ਸੂਟ ਪੇਸ਼ ਹੈ ਜੀ ਮਾਵੀ ਦੀ ਹੱਟੀ, ਮੋਰਿੰਡਾ ਰੋਡ, ਕੁਰਾਲੀ ਤੇ। ਲਓ ਜੀ, ਦੇਖੋ ਦੁਪੱਟਾ ਕਿੰਨਾ ਸ਼ਾਨਦਾਰ ਹੈ, ਪਿਓਰ ਕਾਟਨ ਦਾ ਕਾਲਾ ਸੱਪ ਰੰਗਾ ਸੂਟ। ਪਿਛਲੀ ਵਾਰ ਜਿਹੜੀਆਂ ਮੇਰੀਆਂ ਭੈਣਾਂ ਰਹਿ ਗਈਆਂ ਸੀ, ਆ ਕੇ ਲੈ ਕੇ ਜਾ ਸਕਦੀਆਂ। ਜੇ ਆਨਲਾਈਨ ਆਰਡਰ ਕਰਨਾ, ਨੰਬਰ ਸਕਰੀਨ ਤੇ ਚੱਲ ਰਿਹਾ, WhatsApp ਤੇ ਸਕਰੀਨਸ਼ਾਟ ਭੇਜ ਦਿਓ। ਤੇ ਜਿਹਨੇ ਸ਼ਾਪ ਤੇ ਆਉਣਾ, ਮਾਵੀ ਦੀ ਹੱਟੀ, ਮੋਰਿੰਡਾ ਰੋਡ, ਕੁਰਾਲੀ ਸ਼ਹਿਰ ਪਹੁੰਚੋ ਤੇ ਕਾਲਾ ਸੱਪ ਰੰਗਾ ਸੂਟ ਲੈ ਕੇ ਜਾਓ। ਰੱਖੜੀਆਂ ਦੀ ਸੇਲ ਚੱਲ ਰਹੀ ਆ ਮਾਵੀ ਦੀ ਹੱਟੀ ਤੇ, ਪਹੁੰਚੋ ਹੁੰਮ ਹੁਮਾ ਕੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਹੋਊਗਾ ਜੇ ਤੁਸੀਂ ਵੀਡੀਓ ਸ਼ੇਅਰ ਕਰੋਗੇ, ਤੇ ਜਿਹਨੇ ਫੋਲੋ ਨਹੀਂ ਕਰਿਆ, ਫੋਲੋ ਕਰ ਲਓ। ਧੰਨਵਾਦ ਜੀ।